ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨਾਂ ਅੱਜ ਮੈਂ ਚਾਰ ਪੰਜ ਤਰ੍ਹਾਂ ਦੀਆਂ ਮਿਕਸ ਜੀਆਂ ਕਰਕੇ ਲੈ ਕੇ ਆਈ ਹਾਂ, ਡਿਫਰੈਂਟ ਡਿਫਰੈਂਟ ਨੇ। ਕੁਛ ਆਪਸ਼ਨ ਆਉਣਗੀਆਂ ਜਿਹੜੀਆਂ 1350 ਵਿੱਚ ਤਿੰਨ ਸੂਟਾਂ ਵਾਲੀਆਂ, ਕੁਛ ਆਉਣਗੀਆਂ ਜਿਹੜੀਆਂ 1000 ਰੁਪਏ ਦੇ ਵਿੱਚ ਤਿੰਨ ਸੂਟਾਂ ਵਾਲੀਆਂ ਅਤੇ ਕੁਛ ਦੋ ਤਿੰਨ ਕਲੈਕਸ਼ਨਾਂ ਹੋਰ ਆਉਣਗੀਆਂ। ਡਿਫਰੈਂਟ ਡਿਫਰੈਂਟ ਲੈ ਕੇ ਆਈ ਹਾਂ, ਆਪਸ਼ਨ ਥੋੜ੍ਹੇ ਥੋੜ੍ਹੇ ਹੀ ਐਡ ਕੀਤੇ ਨੇ ਅੱਜ ਦੀ ਵੀਡੀਓ 'ਚ। ਵੈਸੇ ਇਹਨਾਂ ਵਿੱਚ ਹੋਰ ਵੀ ਬਹੁਤ ਜ਼ਿਆਦਾ ਕਲਰ ਆਪਸ਼ਨ ਅਵੇਲੇਬਲ ਨੇ, ਉਹ ਵੇਖਣੇ ਆ, ਉਹਨਾਂ ਦੇ ਬਾਰੇ ਵੀ ਜਾਣਨਾ ਹੈ ਆਪਸ਼ਨ ਕਿਹੜੇ ਕਿਹੜੇ ਹੈਗੇ ਨੇ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਅੱਜ ਦੀ ਵੀਡੀਓ ਦੇ ਵਿੱਚੋਂ ਹੈ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ। ਤੁਸੀਂ ਮੈਨੂੰ ਆਪਣਾ ਉੱਥੇ ਜਾ ਕੇ ਕੁਐਰੀ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ, ਰਿਪਲਾਈ ਤੁਹਾਨੂੰ ਮੈਂ ਜ਼ਰੂਰ ਦੇਵਾਂਗੀ। ਮੇਬੀ ਥੋੜ੍ਹਾ ਜਿਹਾ ਡਿਲੇ ਹੋ ਜਾਏ, ਬਟ ਵਿਦਇਨ ਵਨ ਡੇ ਮੈਂ ਰਿਪਲਾਈ ਕੋਸ਼ਿਸ਼ ਕਰਦੀ ਹਾਂ ਕਿ ਸਭ ਨੂੰ ਜਾਏ, ਅਤੇ ਕੋਸ਼ਿਸ਼ ਕਰਿਆ ਕਰੋ ਕਿ ਸਕਰੀਨਸ਼ਾਟ ਨਾਲ ਸੈਂਡ ਕਰ ਦਿਆ ਕਰੋ। ਇਹ ਚਿਕਨਕਾਰੀ ਵਰਕ ਦੇ ਨਾਲ ਆਉਣਗੇ, ਬਾਟਮ ਇਹਦੀ ਪਲੇਨ ਆਏਗੀ, ਸ਼ਰਟ 'ਤੇ ਚਿਕਨਕਾਰੀ ਵਰਕ ਹੋਇਆ। ਬਹੁਤ ਪਿਆਰੇ, ਬਹੁਤ ਹੀ ਸੋਹਣਾ ਜਿਹਾ ਕੰਸੈਪਟ ਹੈ ਇਹਨਾਂ ਸੂਟਾਂ ਦਾ। ਕਲਰ ਆਪਸ਼ਨ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ ਅਤੇ ਬਹੁਤ ਹੀ ਪਿਆਰਾ ਜਿਹਾ, ਯੂਨੀਕ ਜਿਹਾ ਕੰਟਰਾਸਟ ਕਰਕੇ ਇਹਨਾਂ ਨੂੰ ਬਣਾਇਆ ਗਿਆ। ਬਾਕੀ ਜਿਵੇਂ ਮੈਂ ਦੱਸਿਆ, ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਅਗਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜੋ ਮੈਂ ਸਟੇਟਸ 'ਤੇ ਅਪਡੇਟਸ ਕਰਦੀ ਹਾਂ, ਉੱਥੇ ਬਹੁਤ ਜ਼ਿਆਦਾ ਅਪਡੇਟਸ ਆਉਂਦੀਆਂ ਨੇ, ਉਹ ਫਿਰ ਤੁਹਾਨੂੰ ਸ਼ੋਅ ਹੋ ਜਾਣਗੀਆਂ ਅਤੇ ਤੁਸੀਂ ਦੇਖਦੇ ਰਹੋਗੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ, ਜਿਵੇਂ ਕਿਵੇਂ ਦੇ ਟਰੈਂਡ ਵਾਲੇ, ਕਿਹੜੇ ਟਰੈਂਡ ਕਰ ਰਹੇ ਨੇ ਕਾਟਨ ਵਿੱਚ ਜਾਂ ਫਿਰ ਹੋਰ ਪਾਰਟੀ ਵੇਅਰ ਲੁੱਕ ਵਾਲੇ, ਤਾਂ ਉੱਥੇ ਹਰ ਤਰ੍ਹਾਂ ਦੀ ਅਪਡੇਟਸ ਆਉਂਦੀਆਂ ਨੇ। ਇਹ ਵਾਲੀਆਂ ਨੇ ਸੋ ਕਲੈਕਸ਼ਨਾਂ ਜਿਹੜੀਆਂ 1000 ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਇਹ ਤੁਸੀਂ ਦੋ ਤੁਸੀਂ ਸਿਲੈਕਟ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਆਏਗਾ। ਜਿਵੇਂ ਕਿ ਮੈਂ ਪਹਿਲੇ ਵੀ ਇਹ ਕਾਫੀ ਟਾਈਮ ਦੋ ਤਿੰਨ ਵਾਰੀ ਇਹ ਕਲੈਕਸ਼ਨਾਂ ਮੈਂ ਐਡ ਕੀਤੀਆਂ ਨੇ, ਕਿਉਂਕਿ ਇਹ ਬਹੁਤ ਹੀ ਡਿਮਾਂਡਡ ਹੁੰਦੀਆਂ ਨੇ। ਇਹ ਜੋਰਜਟ ਫੈਬਰਿਕ ਦੇ ਨਾਲ ਆਏਗਾ 510 ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਜੋਰਜਟ ਦੀ ਫੈਬਰਿਕ ਦੇ ਨਾਲ, ਸ਼ਰਟ, ਬਾਟਮ ਐਂਡ ਦੁਪੱਟਾ, ਅਤੇ ਬਾਟਮ ਪਲੇਨ ਆਏਗੀ, ਸ਼ਰਟ ਐਂਡ ਦੁਪੱਟਾ ਸੇਮ ਪ੍ਰਿੰਟ ਦੇ ਨਾਲ ਆਏਗਾ। ਬਾਕੀ ਵੀਡੀਓ ਮੇਰੀ ਛੋਟੀ ਛੋਟੀਆਂ ਹੁੰਦੀਆਂ ਨੇ। ਅੱਜ ਦੀ ਵੀਡੀਓ ਵਿੱਚ ਮੈਂ ਇੰਨੀਆਂ ਕਲੈਕਸ਼ਨ ਐਡ ਕੀਤੀਆਂ, ਨੈਕਸਟ ਵੀਡੀਓ 'ਚ ਹੋਰ ਨਵੀਆਂ ਨਵੀਆਂ ਕਲੈਕਸ਼ਨ ਲੈ ਕੇ ਆਵਾਂਗੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।